ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਸਹੀ ਨਹੀਂ ਚੱਲ ਰਿਹਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਦੂਜਿਆਂ ਨੂੰ ਟਾਰਗੇਟ ਕਰਦੇ ਨਜ਼ਰ ਆਉਂਦੇ ਨੇ, ਵਿਰੋਧੀ ਪਾਰਟੀਆਂ ਦੇ ਨੂੰ ਜਿਹੜਾ ਹੈ ਵਾਰ-ਵਾਰ ਟਾਰਗੇਟ ਕਰ ਰਹੇ ਨੇ, ਲੇਕਿਨ ਆਪਦੀ ਪਾਰਟੀ ਦੇ ਵਿੱਚੋਂ ਅੱਜ ਉਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਾ ਹੈ। ਜੇਕਰ ਗੱਲ ਕਰੀਏ ਆਪਣੇ ਹੀ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਸੰਗਰੂਰ ਤੋਂ ਇੱਕ ਚੰਗੇ ਜਿਹੜੇ ਨੇ ਵਿਧਾਇਕ ਅਲਵਿਦਾ ਕਹਿ ਗਏ ਨੇ ਉਹਨਾਂ ਦੀ ਪਾਰਟੀ ਨੂੰ, ਯਾਨੀ ਕਿ ਅਸਤੀਫਾ ਦੇ ਦਿੱਤਾ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਸਰ ਦੂਜੀਆਂ ਪਾਰਟੀਆਂ ਦੇ ਵੱਲ ਧਿਆਨ ਕਰਨ ਦੀ ਬਜਾਏ ਜੇਕਰ ਆਪਦੀ ਪਾਰਟੀ ਵੱਲ ਧਿਆਨ ਕਰਨ ਤੇ ਜ਼ਿਆਦਾ ਵਧੀਆ ਨਹੀਂ? ਕਿਉਂਕਿ ਇੱਕ ਪਾਸੇ ਲੋਕਾਂ ਦੀ ਲੋਕਪ੍ਰਿਯ ਘਟ ਰਹੀ ਹੈ, ਲੋਕ ਜਾਗਰੂਕ ਹੋ ਰਹੇ ਨੇ ਆਮ ਆਦਮੀ ਪਾਰਟੀ ਨੂੰ ਲੈ ਕੇ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਆਪਣੇ ਹੀ ਵਿਧਾਇਕ, ਆਪਣੇ ਹੀ ਆਗੂ ਜਿਹੜੇ ਨੇ ਅਲਵਿਦਾ ਕਹਿ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਬੜਾ ਹੀ ਵੱਡੇ ਵਾਅਦੇ ਕਰਦੇ ਨਜ਼ਰ ਆਉਂਦੇ ਸੀ, ਉਹਨਾਂ ਵੱਲੋਂ ਉਹਨਾਂ ਵਾਅਦਿਆਂ ਉੱਤੇ ਵੀ ਖਰੇ ਨਹੀਂ ਉਤਰਿਆ ਗਿਆ, ਤੇ ਦੂਸਰੇ ਪਾਸੇ ਕਾਫੀ ਨਾਮੀ ਚਿਹਰੇ ਵੀ ਆਮ ਆਦਮੀ ਪਾਰਟੀ ਦੇ ਸਾਹਮਣੇ ਆ ਕੇ ਬੋਲੇ ਕਿ ਜੇ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਆਗੂ ਨੇ ਕੰਮ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਕਿਸੇ ਤਰੀਕੇ ਕਿਸੇ ਕੰਮ ਕਰਨ ਦੀ ਇਜਾਜ਼ਤ ਹੀ ਨਹੀਂ ਦਿੱਤੀ ਗਈ। ਕਈਆਂ ਨੇ ਇਹ ਗੱਲਾਂ ਆ ਕੇ ਜਿਹੜੀਆਂ ਨੇ ਚੈਨਲਾਂ ਤੇ ਪ੍ਰੈਸ ਰਿਪੋਰਟਰਾਂ ਦੇ ਸਾਹਮਣੇ ਆ ਕੇ ਬੋਲੀਆਂ, ਲੇਕਿਨ ਅੱਜ ਆਮ ਆਦਮੀ ਪਾਰਟੀ ਨੂੰ ਇੱਕ ਹੋਰ ਵੱਡਾ ਝਟਕਾ ਲੱਗਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਚਾਹੇ ਦੋ ਹਜ਼ਾਰ ਸਤਾਈ ਲਈ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ, ਲੇਕਿਨ ਉਹ ਆਪਣੇ ਹੀ ਆਗੂਆਂ ਨੂੰ ਜਿਹੜਾ ਹੈ ਸੈਟੀਸਫਾਈਡ ਨਹੀਂ ਕਰਦੇ ਨਜ਼ਰ ਆ ਰਹੇ, ਆਪਣੇ ਹੀ ਆਗੂ ਉਹਨਾਂ ਦੇ ਨਾਲ ਸਹਿਮਤ ਨਹੀਂ ਨਜ਼ਰ ਆ ਰਹੇ। ਤਾਂ ਲੋਕ ਤਾਂ ਫਿਰ ਵੀ ਲੋਕਤੰਤਰ ਹੈ, ਇਹਨਾਂ ਨੇ ਤੇ ਉਹੀ ਕਰਨਾ ਹੈ ਜੋ ਸੁਣਨਾ ਹੈ। ਜੇਕਰ ਗੱਲ ਕਰੀਏ ਦੋ ਹਜ਼ਾਰ ਸਤਾਈ ਦੇ ਵਿੱਚ, ਸੌਰੀ, ਦੋ ਹਜ਼ਾਰ ਬਾਈ ਦੇ ਵਿੱਚ ਜੋ ਤੁਸੀਂ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਸੁਣਾਇਆ, ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਇੱਕ ਪਾਸੇ ਲੋਕਾਂ ਦਾ ਵਿਸ਼ਵਾਸ ਟੁੱਟਾ ਤੇ ਅੱਜ ਉਹੀ ਵਿਸ਼ਵਾਸ ਤੁਹਾਡੇ ਆਪਦੇ ਆਗੂ ਤੋੜਦੇ ਨਜ਼ਰ ਆ ਰਹੇ ਨੇ। ਵੱਡਾ ਅਸਤੀਫੇ ਦੇ ਦਿੱਤੇ ਗਏ ਨੇ, ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜਾ ਹੈ ਦਿਨ ਚੜ੍ਹੇ ਕੋਈ ਨਾ ਕੋਈ ਘਾਟੇ ਦਾ ਘਾਟੇ ਦਾ ਹੀ ਕੋਈ ਘਾਟੇ ਹੀ ਸਹਿਣੇ ਪੈ ਰਹੇ ਨੇ। ਤੁਹਾਨੂੰ ਦੱਸ ਦਿੰਦੇ ਕਿ ਸੂਤਰਾਂ ਤੋਂ ਬਣਦੀ ਜਾਣਕਾਰੀ ਆਈ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਆਪਣਾ ਏਰੀਆ, ਆਪਣਾ ਸ਼ਹਿਰ ਸੰਗਰੂਰ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੀ ਸਥਿਤੀ ਲਗਾਤਾਰ ਕਮਜ਼ੋਰ ਹੁੰਦੀ ਜਾ ਰਹੀ ਹੈ। ਆਮ ਆਦਮੀ ਪਾਰਟੀ ਸੰਗਰੂਰ ਨਗਰ ਕੌਂਸਲ ਚੋਣਾਂ ਵਿੱਚ ਬਹੁਮਤ ਹਾਸਲ ਕਰਨ ਵਾਲੀ ਅਸਫਲ ਰਹੀ ਅਤੇ ਵਿਆਪਕ ਲਾਬਿੰਗ ਰਾਹੀਂ ਨਗਰ ਕੌਂਸਲ ਦਾ ਕੰਟਰੋਲ ਸਫਲਤਾਪੂਰਵਕ ਹਾਸਲ ਕਰਨ ਤੋਂ ਸਿਰਫ ਪੰਜ ਮਹੀਨਿਆਂ ਬਾਅਦ ਅੱਠ ਆਪ ਕੌਂਸਲਰਾਂ ਨੇ ਪਾਰਟੀ ਤੋਂ ਅਸਤੀਫੇ ਦੇ ਦਿੱਤੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਆਪ ਦੀ ਸਰਕਾਰ ਨੇ ਹਲਕਾ ਵਿਧਾਇਕ, ਪਾਰਟੀ ਦੇ ਸੂਬਾ ਇੰਚਾਰਜ ਅਤੇ ਨਗਰ ਕੌਂਸਲ ਪ੍ਰਧਾਨ ਵਜੋਂ ਆਪਣੀ ਸਥਿਤੀ ਦੇ ਬਾਵਜੂਦ ਸੰਗਰੂਰ ਵਿੱਚ ਆਮ ਆਦਮੀ ਪਾਰਟੀ ਦੀ ਸਥਿਤੀ ਬਣੀ ਹੋਈ ਹੈ। ਕੌਂਸਲ ਨੇ ਸੀਨੀਅਰ ਉਪ ਪ੍ਰਧਾਨ ਅਤੇ ਉਪ ਪ੍ਰਧਾਨ ਸਮੇਤ ਅੱਠ ਆਪ ਕੌਂਸਲਰਾਂ ਨੂੰ ਜਨਤਕ ਤੌਰ ਤੇ ਅਸਤੀਫਿਆਂ ਦਾ ਐਲਾਨ ਕਰਕੇ ਚੌਵੀ ਘੰਟੇ ਬਾਅਦ ਹੀ ਪਾਰਟੀ ਦੀ ਕਮਾਂਡ ਤੇ ਕੋਈ ਕਾਰਵਾਈ ਨਹੀਂ ਕੀਤੀ। ਬੇਸ਼ੱਕ ਕੌਂਸਲਰਾਂ ਦੇ ਅਸਤੀਫੇ ਅਜੇ ਤੱਕ ਪਾਰਟੀ ਪੱਧਰ ਤੇ ਮਨਜ਼ੂਰ ਨਹੀਂ ਕੀਤੇ ਗਏ। ਨਤੀਜੇ ਵਜੋਂ ਆਪ ਵਿੱਚ ਇੱਕ ਵਾਰ ਕੌਂਸਲ ਕੌਂਸਲ ਵਿੱਚ ਘੱਟ ਗਿਣਤੀ ਵਿੱਚ ਆ ਗਈ ਹੈ। ਯਾਨੀ ਕਿ ਆਮ ਆਦਮੀ ਪਾਰਟੀ ਦੇ ਆਪਦੇ ਹੀ ਸ਼ਹਿਰ ਸੰਗਰੂਰ, ਜਿਹੜੇ ਜ਼ਿਲ੍ਹੇ ਨੇ ਉਹਨਾਂ ਨੂੰ ਬਣਾਇਆ, ਜਿਹਨੇ ਜਿਹੜੇ ਜ਼ਿਲ੍ਹੇ ਨੇ ਆਮ ਆਦਮੀ ਪਾਰਟੀ ਦੀ ਨੀਂਹ ਰੱਖੀ, ਤੇ ਉੱਥੋਂ ਵੀ ਟੁੱਟਦੇ ਨਜ਼ਰ ਆ ਰਹੇ ਨੇ। ਧੰਨਵਾਦ।